ਮਾਨਸਾ ਦੇ ਵਿੱਚ NIA ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਮਾਨਸਾ ਦੇ ਵਿਸ਼ਾਲ ਸਿੰਘ ਦੇ ਘਰ ਦੇ ਉੱਤੇ ਵੀ ਛਾਪੇਮਾਰੀ ਕੀਤੀ ਗਈ। ਵਿਸ਼ਾਲ ਸਿੰਘ ਜੋ ਕਿ ਜੇਲ੍ਹ ਦੇ ਵਿੱਚ ਬੰਦ ਹੈ, NIA ਦੀ ਟੀਮ ਨੇ ਕਈ ਘੰਟਿਆਂ ਤੱਕ ਉਸਦੇ ਘਰ ਦੇ ਵਿੱਚ ਤਲਾਸ਼ੀ ਲਈ ਗਈ ਹੈ। ਪਰਿਵਾਰ ਨੇ ਦੱਸਿਆ ਕਿ ਵਿਸ਼ਾਲ ਸਿੰਘ ਦੇ ਬਾਰੇ ਉਹ ਜਾਣਕਾਰੀ ਲੈ ਰਹੇ ਨੇ ਤੇ ਇਸ ਸਮੇਂ ਵਿਸ਼ਾਲ ਦਾ ਫੋਨ ਉਹ ਨਾਲ ਲੈ ਗਏ ਨੇ ਅਤੇ ਇਸ ਤੋਂ ਇਲਾਵਾ ਹੋਰ ਵੀ ਘਰ ਦੇ ਵਿੱਚ ਜੋ ਕੁਝ ਸਮਾਨ ਉਹਨਾਂ ਨੂੰ ਮਿਲਿਆ ਸੀ ਉਹ ਨਾਲ ਲੈ ਗਏ ਨੇ। NIA ਦੀ ਟੀਮ ਦੇ ਵੱਲੋਂ ਅੱਜ ਸਵੇਰ ਤੋਂ ਮਾਨਸਾ ਦੇ ਵਿੱਚ ਜਿਹੜੀ ਕਿ ਛਾਪੇਮਾਰੀ ਕੀਤੀ ਗਈ, ਜਿਸ ਤੋਂ ਬਾਅਦ ਹੁਣ ਵਿਸ਼ਾਲ ਸਿੰਘ ਦਾ ਜਿਹੜਾ ਭਰਾ ਉਸਦਾ ਬਿਆਨ ਸਾਹਮਣੇ ਆਇਆ ਕਿ ਆਖਰ NIA ਦੀ ਟੀਮ ਦੇ ਵੱਲੋਂ ਕਿਉਂ ਉਸਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਕੀ ਕੁਝ ਉਹ ਨਾਲ ਲੈ ਗਏ ਨੇ। ਤਸਵੀਰਾਂ ਸਕਰੀਨ ਤੇ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਘਰ ਦੇ ਬਾਹਰ ਪਹੁੰਚਦੇ ਨੇ, ਤਲਾਸ਼ੀ ਕਰਦੇ ਨੇ ਤਾਂ ਛਾਪੇਮਾਰੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜਾ ਕਿ ਇਸ ਮਾਮਲੇ ਦੇ ਉੱਤੇ ਵਿਸ਼ਾਲ ਦੇ ਭਾਈ ਦਾ ਬਿਆਨ ਜਿਹੜਾ ਕਿ ਸਾਹਮਣੇ ਆਂਦਾ। ਮਾਨਸਾ ਦੇ ਵਿੱਚ ਇਹ ਛਾਪੇਮਾਰੀ ਕੀਤੀ ਹੈ, ਆਓ ਸੁਣਦੇ ਹਾਂ।
ਉਹ ਤਲਾਸ਼ੀ ਲੈਣ ਆਏ ਸੀ, ਕਹਿੰਦੇ ਤੁਹਾਡੀ ਵੈਰੀਫਿਕੇਸ਼ਨ ਕਰਨੀ, ਮੈਂ ਕਰ ਲਓ। ਬਸ ਉਹ ਸਾਰਾ ਕੁਝ ਦੇਖਿਆ ਕਰਿਆ, ਘਰੋਂ ਦੋਨੇ ਕਮਰੇ ਫਰੋਲ ਲਏ, ਕੁਛ ਮਿਲਿਆ ਨਹੀਂ।
ਕੀ ਕਰ ਵਿਸ਼ਾਲ ਕਿੱਥੇ ਹੈ ਇਸ ਟਾਈਮ?
ਕੀ ਕੁਝ ਕੁਝ ਕੀ ਮੰਗਦੇ ਕੀ ਸੀ ਵੀ ਕੀ ਹੋਊਗਾ ਘਰੇ, ਕੀ ਭਾਲਦੇ ਸੀ?
ਹੈਂ ਜੀ? ਉਹ ਕੁਛ ਭਾਲਦੇ, ਕਹਿੰਦੇ ਕੁਛ ਵੀ ਮਿਲ ਸਕਦਾ ਸਾਨੂੰ, ਕਹਿੰਦੇ ਕੋਈ ਜਾਂ ਕੋਈ ਉਹਦਾ ਬਾਹਰ ਦਾ ਪ੍ਰੂਫ ਮਿਲ ਜੇ ਵੀ ਬਾਹਰ ਦਾ ਬਣਵਾਇਆ ਹੋਵੇ ਉਹਨੇ ਬਾਹਰ ਜਾਣ ਵਾਸਤੇ।
ਵਿਸ਼ਾਲ ਕਿੱਥੇ ਹੈ ਇਸ ਟਾਈਮ?
ਇਹ ਜੇਲ੍ਹ 'ਚ ਹੀ ਪਟਿਆਲੇ।
ਅੱਛਾ, ਕਿੰਨੇ ਮਾਮਲੇ ਤੇ?
ਕੀ ਪੁੱਛਦੇ ਸੀ ਵਿਸ਼ਾਲ ਬਾਰੇ, ਹੋਰ ਕੀ ਪੁੱਛਦੇ ਸੀ?
ਹੋਰ ਉਹਨਾਂ ਨੇ ਪੁੱਛਿਆ ਜੀ ਵੀ ਅਸੀਂ ਬਾਹਰੋਂ ਆਏ ਹੈਗੇ, ਵੀ ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ। ਮੈਂ ਕੀ ਜ਼ਰੂਰਤ ਆ ਜੀ? ਕੋਈ ਵੀ ਹੋ ਸਕਦੀ ਹੈ, ਕਹਿੰਦੇ ਅਸੀਂ ਤਲਾਸ਼ੀ ਲੈਣੀ। ਮੈਂ ਲੈ ਲਓ।
ਮਿਲਿਆ ਕੁਛ ਉਹਨਾਂ ਨੂੰ?
ਮਿਲਿਆ ਕੁਛ ਨਹੀਂ ਗਾ ਜੀ, ਇੱਕ ਮੋਬਾਇਲ ਜ਼ਰੂਰ ਲੈ ਗਏ ਨੇ ਮੇਰਾ।
ਕਿੰਨੀ ਉਮਰ ਹੈ ਵਿਸ਼ਾਲ ਦੀ?
ਹੈ ਜੀ?
ਵਿਸ਼ਾਲ ਦੀ ਉਮਰ ਕਿੰਨੀ?
ਵਿਸ਼ਾਲ ਦੀ ਉਮਰ ਹੈਗੀ ਜੀ 20 ਕੁ ਸਾਲ ਦੀ ਹੈ, 20
ਕਿੰਨੇ ਕੁ ਪਰਚੇ ਤੇ
ਕੀ ਕਰਦਾ?
ਕੁ ਸਾਲਾਂ ਦੀ ਹੈ ਜੀ।
ਕਿੰਨੇ ਪਰਚੇ?
ਪਰਚੇ ਤਾਂ ਦੋ ਹੈ ਜੀ, ਇੱਕ ਲੜਾਈ ਝਗੜਾ
ਕੀ ਕਰਦਾ? ਕੀ
ਕਿੰਨਾ ਸਮਾਂ ਰੇਡ ਚੱਲੀ ਇਹ?
ਹੈ ਜੀ, ਇੱਕ ਤਾਂ ਲੜਾਈ ਦੀ ਹੈ ਇੱਥੇ 307 ਦਾ।
ਕਿੰਨੇ ਵਜੇ ਆਏ ਸੀ, ਕਿੰਨੇ ਵਜੇ ਗਏ ਹੁਣ?
ਇਹ ਸਵੇਰੇ ਆਏ ਸੀਗੇ ਜੀ 6 ਵਜੇ।
ਕਿੰਨੇ ਟਾਈਮ ਤੋਂ ਆਹ ਸੰਗਤ ਚ ਪਿਆ ਇਹ?
ਹੈ ਜੀ?
ਕਿੰਨੇ ਟਾਈਮ ਤੋਂ ਪੈ ਗਿਆ ਕੰਮ?
ਇਹ ਤਾਂ ਸਾਰਾ ਐਂ ਮੰਨ ਲਓ ਵੀ 6 ਕੁ 2 ਕੁ ਮਹੀਨਾ, 6-7 ਮਹੀਨਿਆਂ ਦਾ ਹੈਗਾ ਇਹ ਕੰਮ 'ਚ।
ਹੁਣ ਕਿਹੜੇ ਕੇਸ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ?
ਨਾ।
ਹਾਂਜੀ, ਹੁਣ ਰਿਵਾਲਵਰ ਸੀਗਾ ਜੀ।
ਹੁਣ ਨਾਲ ਕਿਹਨੂੰ ਲੈ ਕੇ ਗਏ ਜਾਂਦਾ ਜੀ?
ਕਿਸੇ ਨੂੰ ਨਹੀਂ, ਕੁਛ ਨਹੀਂ ਲੈ ਕੇ ਗਏ ਕਿਸੇ ਨੂੰ ਵੀ। ਜਿਹੜੀ ਚੀਜ਼ ਉਹਨਾਂ ਨੇ ਦੇਖ ਕੇ ਫਰੋਲਾ ਫਰਾਈ ਕਰਕੇ ਆਪਦਾ ਚੈੱਕ ਕਰਕੇ ਨੇ ਸਾਰਾ ਕੁਛ ਮਿਲਿਆ ਨਹੀਂ। ਇੱਕ ਜਿਹੜੇ ਮੇਰੇ ਮੋਬਾਇਲ ਤੋਂ ਉਹਨੇ ਫੋਨ ਕੀਤੇ ਹੋਏ ਸੀਗੇ ਇੱਕ ਦੋ, ਉਹਦੇ ਵਿੱਚ ਕਹਿੰਦੇ ਫੀਡ ਨੰਬਰ ਹੈ ਹੀ ਨਹੀਂ ਸੀ ਉਹਨਾਂ 'ਚ, ਉਹ ਬਸ ਉਹ ਲੈਤੇ ਸੀ ਉਹਨਾਂ ਨੇ। ਹੈਂ ਜੀ? ਫਿਰ ਉਹ ਤੋਂ ਬਾਅਦ ਉਹ ਮੋਬਾਇਲ ਲੈ ਗਏ, ਉਹ ਸਾਨੂੰ ਉਹ ਦੇ ਗਏ ਆਪਾਂ ਨੂੰ ਆਹ।
ਸੋ ਦੱਸ ਦਈਏ ਕਿ ਜਿਹੜਾ ਵਿਸ਼ਾਲ ਦੇ ਘਰ NIA ਦੀ ਟੀਮ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਇਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਦੇ ਚੱਲਦੇ ਪਰਿਵਾਰ ਨੇ ਇਸ ਛਾਪੇਮਾਰੀ ਨੂੰ ਲੈ ਕੇ ਕਿਹਾ ਕਿ ਉਹਨਾਂ ਦਾ ਫੋਨ ਵੀ ਜਿਹੜਾ ਕਿ ਨਾਲ ਲੈ ਕੇ ਗਏ ਤੇ ਬਾਕੀ ਘਰ ਦੇ ਵਿੱਚ ਕਈ ਘੰਟਿਆਂ ਤੱਕ ਤਲਾਸ਼ੀ ਕੀਤੀ ਗਈ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।